ਦੋ ਘੜੀਆਂ ਰੁਕ ਜਾ ਤਕਦੀਰੇ, ਤੇ ਮੈਨੂੰ ਲੱਗੀਆਂ ਤੋੜ ਨਿਭਾ ਲੈਣ ਦੇ। ਦੋ ਘੜੀਆਂ ਰੁਕ ਜਾ ਤਕਦੀਰੇ, ਮੈਨੂੰ ਲੱਗੀਆਂ ਤੋੜ ਨਿਭਾ ਲੈਣ ਦੇ। ਤੇ ਅੱਜ ਮੁੱਕਦੇ ਹੋਏ ਸਾਹਾਂ ਲਈ ਦੋ ਦਿਲ ਦੇ ਬੋਲ ਸੁਣਾ ਲੈਣ ਦੇ। ਤੇ ਉਹਨੇ ਸਾਰੀ ਹਯਾਤੀ ਅਜਮਾਇਆ ਏ, ਉਹਨੇ ਸਾਰੀ ਹਯਾਤੀ ਅਜਮਾਇਆ ਏ, ਅੱਜ ਮੈਨੂੰ ਯਾਰ ਅਜਮਾ ਲੈਣ ਦੇ। ਤੇ ਮੈਂ ਜਾਨ ਹਵਾਲੇ ਕਰ ਦੇਵਾਂ, ਇਸ ਜਾਨ ਦਾ ਮਾਲਕ ਆ ਲੈਣ ਦੇ। ਤੇ ਦੋ ਘੜੀਆਂ ਰੁਕ ਜਾ ਤਕਦੀਰੇ, ਮੈਨੂੰ ਲੱਗੀਆਂ ਤੋੜ ਨਿਭਾ ਲੈਣ ਦੇ, ਮੈਨੂੰ ਲੱਗੀਆਂ ਤੋੜ ਨਿਭਾ ਲੈਣ ਦੇ। ਅਸਲਾਂ ਨਾਲ ਜੇ ਨੇਕੀ ਕਰੀਏ ਤੇ ਨਸਲਾਂ ਤੱਕ ਨਹੀਂ ਭੁੱਲਦੇ, ਬੇਨਸਲਾਂ ਨਾਲ ਜੇ ਨੇਕੀ ਕਰੀਏ ਪੁੱਠੀਆਂ ਚਾਲਾਂ ਚੱਲਦੇ। ਤੇ ਚੰਗੀ ਮੰਦੀ ਸੱਜਣਾ ਕੋਲੋਂ ਸੌ ਵਾਰੀ ਹੋ ਜਾਂਦੀ, ਯਾਰ ਯਾਰਾਂ ਦਾ ਗਿਲਾ ਨਹੀਂ ਕਰਦੇ, ਅਸਲ ਪ੍ਰੀਤ ਜਿਨ੍ਹਾਂ ਦੀ, ਅਸਲ ਪ੍ਰੀਤ ਜਿਨ੍ਹਾਂ ਦੀ। ਤੇ ਬੁੱਲ੍ਹੇ ਨੂੰ ਲੋਕੀ ਮੱਤੀ ਦਿੰਦੇ ਕਿ ਬੁੱਲ੍ਹਿਆ ਤੂੰ ਬਹਿ ਵਿੱਚ ਮਸੀਤੀ, ਵਿੱਚ ਮਸੀਤਾਂ ਕੀ ਕੁਝ ਹੁੰਦਾ ਜੇ ਦਿਲੋਂ ਨਮਾਜ਼ ਨਾ ਨੀਤੀ। ਤੇ ਬਾਹਰੋਂ ਪਾਕ ਕੀਤੇ ਕੀ ਕੁਝ ਹੁੰਦਾ ਜੇ ਤੇਰੇ ਅੰਦਰ ਰਹੀ ਪਲੀਤੀ। ਤੇ ਬਿਨ ਕਾਮਲ ਮੁਰਸ਼ਿਦ ਬੁੱਲ੍ਹਿਆ ਤੇਰੀ ਐਵੇਂ ਗਈ ਇਬਾਦਤ ਕੀਤੀ। ਤੇ ਬਾਹਰੋਂ ਧੋਵੇਂ ਲੱਤਾਂ ਗੋਡੇ, ਤੇਰੇ ਅੰਦਰ ਰਹਿ ਗਈ ਪਲੀਤੀ। ਤੇ ਕੰਨਾਂ ਨੂੰ ਤੂੰ ਹੱਥ ਲਾਵੇਂ ਪਹਿਲੇ, ਫਿਰ ਨਮਾਜ਼ ਤੈਂ ਨੀਤੀ। ਤੇ ਤੇਰਾ ਦਿਲ ਖਿਡਾਵੇ ਮੁੰਡੇ ਕੁੜੀਆਂ, ਸਜਦੇ ਕਰੇ ਵਿੱਚ ਮਸੀਤੀ। ਤੇ ਦੁਨੀਆ ਦਾਰਾਂ ਰੱਬ ਦੇ ਨਾਲ ਵੀ ਚਾਰ ਸੌ ਵੀਹ ਤੈਂ ਕੀਤੀ, ਚਾਰ ਸੌ ਵੀਹ ਤੈਂ ਕੀਤੀ। ਜੇ ਮੈਂ ਵੇਖਾਂ ਅਮਲਾਂ ਵੱਲੇ ਤਾਂ ਕੁਝ ਨਹੀਂ ਮੇਰੇ ਪੱਲੇ, ਤੇ ਜੇ ਮੈਂ ਵੇਖਾਂ ਤੇਰੀ ਰਹਿਮਤ ਵੱਲੇ ਤਾਂ ਬੱਲੇ ਬੱਲੇ ਬੱਲੇ। ਯਾਰ ਜਿਨ੍ਹਾਂ ਦੇ ਵਿਛੜ ਨੇ ਜਾਂਦੇ, ਉਹ ਕਦ ਰੋਂਦੇ ਨੇ ਥੋੜਾ। ਸੋ ਰੋਗਾਂ ਦਾ ਰੋਗ ਮੁਹੰਮਦ, ਜਿਸ ਦਾ ਨਾਮ ਵਿਛੋੜਾ, ਜਿਸ ਦਾ ਨਾਮ ਵਿਛੋੜਾ।
ਅਮਲਾਂ ਵਾਲੇ ਤਰ ਤਰ ਜਾਂਦੇ, ਨੇਕੀ ਕਰਕੇ ਭੁੱਲਦੇ ਜਾਂਦੇ। ਜੇ ਨਾ ਰੱਖੀਏ ਪਰਦਾ ਕਿਸੇ ਤੇ, ਤੇ ਆਪਣੇ ਰਾਜ ਵੀ ਖੁੱਲ੍ਹਦੇ ਜਾਂਦੇ, ਆਪਣੇ ਰਾਜ ਵੀ ਖੁੱਲ੍ਹਦੇ ਜਾਂਦੇ। ਤੇ ਜਦੋਂ ਹੱਦ ਤੋਂ ਵੱਧ ਕੇ ਅਰੂਜ ਮਿਲੇ, ਜਦੋਂ ਹੱਦ ਤੋਂ ਵੱਧ ਕੇ ਤਰੱਕੀ ਮਿਲੇ, ਨਹੀਂ ਰਹਿੰਦੇ ਲੋਕ ਔਕਾਤ ਦੇ ਵਿੱਚ। ਤੇ ਕੋਈ ਗੈਰਤਮੰਦ ਕਸ਼ਕੋਲ ਨਹੀਂ ਚੁੱਕਦਾ, ਭਾਵੇਂ ਤਖਤ ਮਿਲੇ ਖੈਰਾਤ ਦੇ ਵਿੱਚ, ਭਾਵੇਂ ਤਖਤ ਮਿਲੇ ਖੈਰਾਤ ਦੇ ਵਿੱਚ। ਰੱਖੀ ਦਾੜ੍ਹੀ, ਫੜ ਲਈ ਤਸਬੀਹ, ਬੰਦਾ ਬਣਿਆ ਨਾ ਤੂੰ ਕਸਬੀ। ਦੀਨ ਮਜ਼ਹਬ ਦੀ ਪਾਈ ਪੰਡੀ, ਅਮਲੋਂ ਮਾਰੀ ਰੱਜ ਕੇ ਡੰਡੀ। ਤੇ ਮਾਵਾਂ ਨਾਲ ਬਹਾਰਾਂ ਸੱਜਣਾ, ਬਿਨ ਮਾਵਾਂ ਕਿਸ ਕਾਰੀ। ਮਾਵਾਂ ਬਾਝ ਮੁਹੰਮਦ ਬਖਸ਼ਾ, ਕੌਣ ਕਰੇ ਗਮਖਾਰੀ, ਕੌਣ ਕਰੇ ਗਮਖਾਰੀ। ਸਾਰੀ ਉਮਰ ਮੈਂ ਪੇਕੇ ਗੁਜ਼ਾਰੀ, ਇੱਕ ਦਿਨ ਸਹੁਰੇ ਜਾਣਾ। ਲੱਖ ਗੁਨਾਹ ਮੇਰੀ ਮਾਂ ਨੇ ਕੱਜੇ, ਜੇ ਸੱਸ ਇੱਕ ਕੱਜੇ ਤਾਂ ਜਾਣਾ, ਜੇ ਸੱਸ ਇੱਕ ਕੱਜੇ ਤਾਂ ਜਾਣਾ। ਸਾਰੀ ਜ਼ਿੰਦਗੀ ਮੈਂ ਆਟਾ ਗੁੰਨਿਆ ਤੇ ਲੱਖਾਂ ਕੀਤੇ ਪੇੜੇ। ਸਾਰੀ ਜ਼ਿੰਦਗੀ ਮੈਂ ਆਟਾ ਗੁੰਨਿਆ ਤੇ ਲੱਖਾਂ ਕੀਤੇ ਪੇੜੇ। ਔਖੇ ਵੇਲੇ ਮੁਹੰਮਦ ਬਖਸ਼ਾ, ਕੋਈ ਨਹੀਂ ਲੱਗਦਾ ਜੇ ਨੇੜੇ, ਕੋਈ ਨਹੀਂ ਲੱਗਦਾ ਜੇ ਨੇੜੇ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।